ਝੰਡੇ ਅਕਾਲੀ ਦੀ ਤੇ ਵੋਟ ਲਾਲੀ ਦੀ। ਮਜੀਠਾ ਹਲਕੇ 'ਚ ਕਾਂਗਰਸ ਪਾਰਟੀ ਦੇ ਉਮੀਦਵਾਰ ਲਾਲੀ ਮਜੀਠੀਆ ਲਈ ਇਹ ਕਿਹਾ ਜਾ ਰਿਹਾ। ਲਾਲੀ ਮਜੀਠੀਆ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਲਾਲੀ ਜੀ, ਇਸੇ ਭਰਮ 'ਚ ਹੀ ਨਾ ਰਹਿ ਜਾਓ ਜਿਹੜੇ ਪਹਿਲਾਂ ਵਾਲੇ ਭਰਮਾਂ 'ਚ ਸੀ ਤੁਸੀਂ, ਕਿਤੇ ਝੰਡੀ ਵਾਲੀ ਵੋਟ ਵੀ ਅਕਾਲੀ ਦਲ ਨੂੰ ਪੈ ਜੇ।
ਦੇਖੋ, ਗੱਲ ਇਸ ਤਰ੍ਹਾਂ ਕਿ ਬਹੁਤ ਪਾਣੀ ਗੁਜ਼ਰ ਚੁੱਕਾ ਪੰਜਾਬ ਦੇ ਪੰਜਾਂ ਦਰਿਆਵਾਂ 'ਚ ਔਰ ਦਸ ਸਾਲ ਦੀ ਜਿਹੜੀ ਤਰਾਸਦੀ ਤੇ ਸੰਤਾਪ ਪੰਜਾਬੀਆਂ ਨੇ ਭੋਗਿਆ ਤੇ ਵਿਸ਼ੇਸ਼ ਤੌਰ ਤੇ ਮਜੀਠੇ ਦੇ ਲੋਕਾਂ ਨੇ ਜਿਹੜਾ ਸਰਕਾਰੀ ਅੱਤਵਾਦ ਦਾ ਆਪਣੇ ਪਿੰਡੇ ਤੇ ਹੰਢਾਇਆ, ਉਸ ਤੋਂ ਬਾਅਦ ਭਰਮ ਪਾਲਣ ਵਾਲੀ ਗੱਲ ਨਹੀਂ, ਇੱਕ ਸੈਲਾਬ ਆ ਚੁੱਕਾ ਜਿਹਦੇ ਵਿੱਚ ਸਮੁੱਚਾ
ਝੰਡੀ, ਇਹ ਝੰਡੀ ਵੀ ਕਾਂਗਰਸ ਦੀ ਕਿਉਂ ਨਹੀਂ ਲੱਗਦੀ ਹੈ? ਝੰਡੀ ਕਾਂਗਰਸ ਦੀ ਕਿਉਂ ਨਹੀਂ ਲੱਗ ਰਹੀ, ਅਕਾਲੀ ਦਲ ਦੀ ਕਿਉਂ ਆ?
ਇਹਦਾ ਕਾਰਨ ਮੈਂ ਉਸ ਗੱਲ ਤੇ ਬਾਅਦ ਚ ਆ ਰਿਹਾ। ਬੇਸਿਕ ਗੱਲ ਇਹ ਹੈ ਕਿ ਇਹਨਾਂ ਨੇ ਇੱਥੋਂ ਦੇ ਲੋਕਾਂ ਨੂੰ ਟੈਰਰਾਈਜ਼ ਟੈਰਰਾਈਜ਼ ਕੀਤਾ ਹੈ। ਮੈਂ ਤੁਹਾਨੂੰ ਜਵਾਬ ਦੇ ਚੁੱਕਾ ਕਿ ਸਟੇਟ ਟੈਰਰਿਜ਼ਮ ਸੀਗਾ, ਸਰਕਾਰੀ ਸਰਕਾਰੀ ਅੱਤਵਾਦ ਸੀਗਾ ਜਿਹਨੂੰ ਫੇਸ ਕੀਤਾ ਲੋਕਾਂ ਨੇ। ਜਿਸ ਦਿਨ ਤੱਕ ਕੋਡ ਆਫ ਕੰਡਕਟ ਲਾਗੂ ਨਹੀਂ ਸੀ ਹੋਇਆ, ਇਹ ਪੁਰਾਣੇ ਨਾਰੇ ਦੀ ਗੱਲ ਕਰ ਰਹੇ, ਉਦੋਂ ਤੱਕ ਇਹ ਨਾਰਾ ਸੀਗਾ ਵੀ ਝੰਡੀ ਅਕਾਲੀ ਦੀ ਤੇ ਵੋਟ ਲਾਲੀ ਦੀ। ਹੁਣ ਅੱਜ ਕੱਲ ਇਹ ਹੈ ਕਿ ਇਹਨਾਂ ਨੇ ਡੰਡੀਆਂ ਬੜੀਆਂ ਘੁੱਟ-ਘੁੱਟ ਕੇ ਬੰਨੀਆਂ ਤੇ ਹੁਣ ਨਵਾਂ ਨਾਰਾ ਇਹ ਆ, ਵੀਰੋ ਡੰਡੀ ਅਕਾਲੀ ਦੀ, ਵੋਟ ਤੇ ਝੰਡੀ ਲਾਲੀ ਦੀ। ਸਾਰੇ ਲੋਕ ਉਤਾਰ ਉਤਾਰ ਕੇ ਪੀਲੀਆਂ ਝੰਡੀਆਂ।
ਮਜੀਠੀਆ ਸਾਹਿਬ ਕਹਿੰਦੇ ਜਿੰਨਾ ਮੈਨੂੰ ਪਿਆਰ ਕਰਦੇ ਆ ਲੋਕ, ਸਭ ਮੇਰੇ ਬਾਰੇ ਜਾਣਬੁੱਝ ਕੇ ਪ੍ਰਚਾਰ ਕਰਦੇ ਆ, ਮਜੀਠਾ ਹਲਕਾ ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ।
ਉਹਨਾਂ ਨੂੰ ਉਹਨੂੰ ਬਿਕਰਮ ਸਿੰਘ ਨੂੰ ਕਹੋ ਕਿ ਇੱਕ ਵਾਰੀ ਜਿਹੜੇ ਸਤਾਹਠ ਗਨਮੈਨ ਜ਼ੈਡ ਸਿਕਿਉਰਿਟੀ ਵਾਲੇ ਲਈ ਫਿਰ ਰਿਹਾ, ਉਹਨਾਂ ਨੂੰ ਛੱਡ ਕੇ ਮਜੀਠੇ ਦਾ ਇੱਕ ਚੱਕਰ ਲਾ ਦੇ, ਪਿਆਰ ਕਿੰਨਾ ਕਰਦੇ ਪਤਾ ਲੱਗ ਜੂਗਾ। ਜਿੰਨਾ ਬਾਦਲ ਸਾਹਿਬ ਨੂੰ ਪਿਆਰ ਹੋਇਆ ਲੰਬੀ ਚ ਤੇ ਜਿੰਨਾ ਉੱਥੇ ਆਪਣਾ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਲਾਲਾਬਾਦ ਹੋਇਆ, ਉਹਦੇ ਤੋਂ ਵੱਧ ਲੋਕੀ ਇਹਨੂੰ ਪਿਆਰ।
ਕੈਪਟਨ ਅਮਰਿੰਦਰ ਸਿੰਘ ਉਹ ਕਹਿੰਦੇ ਆ ਕਿ ਮੈਂ ਹੁਣ ਉਹਨਾਂ ਦੇ ਪ੍ਰਚਾਰ 'ਚ ਜਾ ਕੇ ਆਇਆ, ਮਜੀਠੀਆ ਦੇ 'ਚ ਹੀ ਆਇਆ ਮੈਂ ਪ੍ਰਚਾਰ 'ਚ, ਉਹ ਕਹਿ ਰਿਹਾ ਕਿ ਕੈਪਟਨ ਕਹਿੰਦਾ ਸੀ ਮੈਨੂੰ ਵੋਟ ਦੇ ਦਿਓ, ਆਇਆ ਨਹੀਂ ਮੁੜ ਕੇ। ਇਸੇ ਤਰ੍ਹਾਂ ਜੇ ਹੁਣ ਫਿਰ ਕਾਂਗਰਸ ਨੂੰ ਵੋਟਾਂ ਪਾਉਂਦੇ ਉਹਨਾਂ ਨੇ ਆਉਣਾ ਨਹੀਂ, ਮੈਂ ਤੁਹਾਡਾ ਆਪਣਾ ਬੰਦਾ, ਮੈਂ ਤੁਹਾਡੇ ਕੋਲ ਆਉਣਾ, ਕਾਂਗਰਸ ਤੁਹਾਡੇ ਕੋਲ ਆਉਂਦੀ ਨਹੀਂ।
ਕੈਪਟਨ ਅਮਰਿੰਦਰ ਸਿੰਘ ਪਟਿਆਲੇ ਰਹਿੰਦੇ, ਪੰਜਾਬ ਦਾ ਹਿੱਸਾ, ਅੰਮ੍ਰਿਤਸਰ ਪਾਰਲੀਮੈਂਟ ਦੇ ਮੈਂਬਰ ਰਹੇ ਨੇ ਔਰ ਉਹਨਾਂ ਨੇ ਹਮੇਸ਼ਾ ਤਿਆਗ ਕੀਤਾ, ਚਾਹੇ ਚੁਰਾਸੀ ਦੇ ਵਿੱਚ।
ਪਰ ਇਹ ਸੱਚ ਹੈ ਕਿ ਉਹਨਾਂ ਨੇ ਹਲਕੇ 'ਚ ਧੰਨਵਾਦ ਵੀ ਨਹੀਂ ਕੀਤਾ ਜਿੱਤਣ ਤੋਂ ਬਾਅਦ।
ਇੱਕ ਮਿੰਟ, ਨਾ ਨਾ, ਇਹ ਗਲਤ ਗੱਲ ਹੈ। ਉਹ ਇੱਥੇ ਆਉਂਦੇ ਰਹੇ, ਉਹਨਾਂ ਧੰਨਵਾਦ ਕੀਤਾ। ਕੈਪਟਨ ਅਮਰਿੰਦਰ ਸਿੰਘ ਅਜਿਹੇ ਮੈਂਬਰ ਪਾਰਲੀਮੈਂਟ ਹੈ ਜਿਨ੍ਹਾਂ ਦਾ ਜਿੰਨਾ ਫੰਡ ਉਹਨਾਂ ਦਾ ਬਣਦਾ ਸੀ ਉਹਦੇ ਤੋਂ ਵੱਧ ਫੰਡ ਉਹਨਾਂ ਦਿੱਤਾ। ਜਿਹੜੇ ਨਲਾਇਕ ਦਾ ਬਸਤਾ ਭਾਰਾ ਹੁੰਦਾ, ਇਹ ਸਾਰਾ ਦਿਨ ਤੁਰੇ ਫਿਰਦੇ ਆ ਸਰਪੰਚਾਂ ਨੂੰ ਕਰਪਟ ਕਰਨ ਦੇ ਲਈ। ਕੈਪਟਨ ਅਮਰਿੰਦਰ ਸਿੰਘ ਆਪਣੇ ਅੰਮ੍ਰਿਤਸਰ ਆਉਂਦੇ ਆ, ਜਦੋਂ ਸਾਡੇ ਵੀ ਇੱਥੇ ਮਜੀਠਾ ਵੀ ਬਾਅਦ ਚ ਆਏ ਆ, ਹਰ ਹਲਕੇ ਦੇ ਵਿੱਚ ਗਏ ਨੇ ਔਰ ਅੰਮ੍ਰਿਤਸਰ ਬੈਠ ਕੇ ਉਹ ਜਿੰਨੀ ਵਧੀਆ ਮੈਨੇਜਮੈਂਟ ਕਰਦੇ ਆ, ਜੋ ਉਹਨਾਂ ਦੇ ਫੰਡ ਸੀਗੇ ਸਾਰੇ ਉਹਨਾਂ ਨੇ ਸੈਂਟ ਪਰਸੈਂਟ ਯੂਟਿਲਾਈਜੇਸ਼ਨ, ਈਵਨ ਉਹਦੇ ਤੋਂ ਇਲਾਵਾ ਵੀ ਜਿਹੜਾ ਇੰਟਰਸਟ ਪਿਆ ਸੀਗਾ ਉਹ ਵੀ ਯੂਟਿਲਾਈਜ਼ ਕੀਤਾ।
ਹਿੰਮਤ ਸ਼ੇਰਗਿੱਲ ਕਹਿੰਦੇ ਆ ਕਿ ਇਹ ਤਾਂ ਦੋਨੇ ਗੱਲਾਂ ਮਾਰਨ ਵਾਲੇ ਨੇ, ਲਾਲੀ ਮਜੀਠੀਆ ਵੀ ਬਿਕਰਮ ਮਜੀਠੀਆ ਵੀ, ਮਜੀਠੀਆ ਦੋਨਾਂ ਕੋਲੇ ਗੱਲਾਂ ਰਹਿ ਜਾਣੀਆਂ ਨੇ, ਸੀਟ ਮੈਂ ਕੱਢ ਜਾਣੀ ਹੈ।
ਇਹ ਸ਼ਾਇਦ ਕੋਈ ਭਰਮ ਪਾਲਣ ਚ ਕੋਈ ਗੁਨਾਹ ਨਹੀਂ। ਮੇਰਾ ਖਿਆਲ ਹੈ ਕਿ ਜੇ ਹਿੰਮਤ ਸਿੰਘ ਸ਼ੇਰਗਿੱਲ ਆਪਣੀ ਜ਼ਮਾਨਤ ਬਚਾ ਸਕਣ ਤੇ ਬਹੁਤ ਵੱਡੀ ਗੱਲ ਹੈ ਕਿ ਛੋਟੇ ਵੀਰ ਨੇ, ਉਹਨਾਂ ਨੂੰ ਕਹੋ ਹਾਲੀ ਜਿਹੜੇ ਅਨੰਦਪੁਰ ਸਾਹਿਬ ਵਾਲੇ ਉਹ ਹੀ ਲੱਭੀ ਜਾ ਰਹੇ ਉਹਨਾਂ ਨੂੰ। ਅਨੰਦਪੁਰ ਸਾਹਿਬ ਤੋਂ ਬਾਅਦ ਫਿਰ ਮੋਹਾਲੀ।
ਉਹ ਕਹਿੰਦੇ ਬੜੀ ਸਾਇਲੈਂਟ ਵੋਟ ਆ, ਮੈਂ ਉਹਨਾਂ ਨੂੰ ਮਿਲ ਕੇ ਆਇਆ, ਉਹ ਕਹਿੰਦੇ ਸਾਇਲੈਂਟ ਵੋਟ ਆ, ਚੁੱਪ ਚਪੀਤੇ ਇਹ ਝੰਡੀਆਂ ਕਾਂਗਰਸ ਤੇ ਅਕਾਲੀ ਦਲ ਦੀਆਂ ਲੱਗੀਆਂ ਨੇ, ਵੋਟ ਸਾਰੀ ਮੈਨੂੰ ਪੈ ਜਾਣੀ।
ਮੈਨੂੰ ਗਾਲਿਬ ਦਾ ਇੱਕ ਸ਼ੇਰ ਯਾਦ ਆ ਗਿਆ, ਕਹਿੰਦਾ ਦੇਖੀਏ ਕਿਆ ਪਾਤੇ ਹੈਂ ਬੁੱਤੋਂ ਸੇ ਐ ਮੁਸ਼ਤਾਕ, एक ब्राह्मण ने कहा था कि ये साल अच्छा है, हमें मालूम है जन्नत की हकीकत, लेकिन दिल को खुश रखने को गालिब ख्याल अच्छा है।
ਤੁਹਾਡੇ ਕੋਲ ਇਕੱਲੇ ਡਾਇਲੌਗ ਹੀ ਨਾ ਰਹਿ ਜਾਣ, ਗਾਲਬ ਦੀਆਂ ਗੱਲਾਂ ਨਾ ਰਹਿ ਜਾਣ, ਸੀਟ ਕੋਈ ਹੋਰ ਜਿੱਤ ਜੇ।
ਲਾਲੀ ਮਜੀਠੀਆ ਡੰਡੀ ਡੰਡੀ ਤੇ ਬੱਚੇ ਬੱਚੇ ਨੂੰ ਪਿਛਲੇ ਦਸ ਸਾਲ ਤੋਂ ਉਹਨਾਂ ਦੇ ਨਾਲ ਵਿਚਰ ਰਿਹਾ, ਉਹਨਾਂ ਦੇ ਸੰਤਾਪ ਨੂੰ ਸਮਝਿਆ ਤੇ ਆਪਣੇ ਪਿੰਡੇ ਤੇ ਹੰਡਾਇਆ। ਜਿਹੜੇ ਹਜ਼ਾਰਾਂ ਪਰਚੇ ਹੋਏ ਨੇ, ਉਹ ਨਾ ਹਿੰਮਤ ਸਿੰਘ ਸ਼ੇਰਗਿੱਲ ਹੋਣਾ ਤੇ ਹੋਏ ਨੇ, ਨਾ ਆਮ ਆਦਮੀ ਪਾਰਟੀ ਤੇ ਹੋਏ ਨੇ। ਮਜੀਠੇ ਦੇ ਲੋਕਾਂ ਨੂੰ ਜਾ ਕੇ ਪੁੱਛੋ ਕਿ ਜੇ ਉਹਨਾਂ ਦੀ ਹਮਦਰਦੀ ਆ ਤੇ ਸਮੁੱਚੀ ਕਾਂਗਰਸ ਆ, ਜੇ ਉਹ ਇਕੱਠੀ ਆ ਤੇ ਉਹ ਕਿਉਂ ਆ? ਕਿਉਂਕਿ ਲਾਲੀ ਮਜੀਠੀਆ ਤੇ ਉਹਦੇ ਸਾਥੀਆਂ ਨੇ ਪਿਛਲੇ ਦਸ ਸਾਲ ਗੱਲਾਂ ਨਹੀਂ ਕੀਤੀਆਂ, ਸਿੱਧਾ ਡਾਇਰੈਕਟ ਐਕਸ਼ਨ ਕੀਤਾ। ਔਰ ਜਿਹੜਾ ਪ੍ਰੋਐਕਟਿਵ ਰੋਲ ਇੱਥੇ ਲਾਲੀ ਮਜੀਠੀਆ ਤੇ ਇੰਡੀਅਨ ਨੈਸ਼ਨਲ ਕਾਂਗਰਸ ਦਾ, ਆਮ ਆਦਮੀ ਪਾਰਟੀ।
ਤੁਹਾਡਾ ਰੋਲ ਤਾਂ ਠੀਕ ਹੈ, ਪਰ ਇੱਕ ਪਰਸੈਪਸ਼ਨ ਬਿਲਡ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਵੱਲੋਂ ਵੀ ਸਰਕਾਰ ਤਾਂ ਸਾਡੀ ਆ ਰਹੀ ਹੈ, ਕਿਉਂ ਸੀਟ ਕਿਸੇ ਨੂੰ ਜਿਤਾ ਕੇ ਤੁਸੀਂ ਗਲਤੀ ਕਰਨੀ ਹੈ, ਸਰਕਾਰ ਆਮ ਆਦਮੀ ਪਾਰਟੀ ਦੀ ਬਣੀ, ਇਸ ਕਰਕੇ ਕਿਉਂ ਕਾਂਗਰਸੀਆਂ ਨੂੰ ਇੱਕ ਦੋ ਹਲਕਿਆਂ ਦੇ ਅੰਦਰ ਉਹ ਕਹਿੰਦੇ ਹੈਗੇ ਪ੍ਰਚਾਰ ਕਰਦੇ ਨੇ ਉਹ।
ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੇ ਪੱਚੀਆਂ ਸੀਟਾਂ ਦੇ ਨਾਲ ਸਰਕਾਰ ਬਣ ਸਕਦੀ ਹੈ, ਫਿਰ ਆਮ ਆਦਮੀ ਪਾਰਟੀ ਦੀ ਬਣੂ, ਤੇ ਜੇ ਉਨਾਹਠ ਚਾਹੀਦੀਆਂ,
ਨਹੀਂ, ਉਹ ਕਹਿੰਦੇ ਮਾਲਵੇ ਚੋਂ ਕਹਿ ਰਹੇ ਆ, ਮਾਲਵੇ ਦੀਆਂ ਉਣੱਤਰ ਚੋਂ ਕਹਿੰਦੇ ਸਾਡੀਆਂ ਸੱਠ ਆ ਰਹੀਆਂ ਨੇ, ਕੱਲਾ ਮਾਲਵੇ ਜਿਤਾ ਰਿਹਾ ਸਾਨੂੰ।
ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕੋ ਬੇਨਤੀ ਕਰਨੀ ਚਾਹੁੰਦਾ ਕਿ ਪੱਚੀਆਂ ਤੋਂ ਤੀਹ ਸੀਟਾਂ ਇਹਨਾਂ ਨੂੰ ਆਉਣੀਆਂ, ਜੇ ਜ਼ਿਆਦਾ ਤੋਂ ਜ਼ਿਆਦੀਆਂ ਆ ਗਈਆਂ। ਤੇ ਮੇਰੀ ਗੱਲ ਯਾਦ ਰੱਖਿਓ, ਇਹ ਵੀ ਪੋਸੀਬਿਲਿਟੀ ਹੈਗੀ ਹੈ ਕਿ ਕਾਂਗਰਸ ਦੀਆਂ ਨੱਬੇ ਹੋ ਜਾਣ ਤੇ ਇਹ ਕੁੱਲ ਮਿਲਾ ਕੇ ਜਿਹੜੀਆਂ ਸਤਾਈ ਸੀਟਾਂ ਦੋਵੇਂ ਆਪਸ ਦੇ ਵਿੱਚ ਵੰਡ ਲੈਣ। ਔਰ ਮਜੀਠੇ ਦੀ ਗੱਲ ਮੈਂ ਕਰਦਾ, ਇੱਥੇ ਲੋਕਾਂ ਨੇ ਗੁੱਸੇ ਦੇ ਵਿੱਚ ਬਿਕਰਮ ਦੇ ਖਿਲਾਫ ਇੱਥੇ ਇੱਕ ਸੈਲਾਬ ਆ, ਉਹਦੇ 'ਚ ਹਿੰਮਤ ਸਿੰਘ ਸ਼ੇਰਗਿੱਲ ਨਾਂ ਦਾ ਕੋਈ ਚੀਜ਼ ਨਹੀਂ ਹੈ।
ਤੁਸੀਂ ਕੈਪਟਨ ਨਾਲੋਂ ਜਾਂ ਕੈਪਟਨ ਨਾਲੋਂ ਜਾਂ ਸਿੱਧੂ ਨਾਲੋਂ?
ਔਰ ਮੈਂ ਮੈਂ ਇੰਡੀਅਨ ਮੈਂ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਆ, ਦੋਵੇਂ ਮੇਰੇ ਲੀਡਰ ਨੇ।
ਰਾਹੁਲ ਗਾਂਧੀ ਕਿਹਦੇ ਨਾਲ ਨੇ, ਸਿੱਧੂ ਨਾਲ ਜਾਂ ਕੈਪਟਨ ਨਾਲ ਨੇ?
ਰਾਹੁਲ ਗਾਂਧੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ ਨੇ, ਕੈਪਟਨ ਅਮਰਿੰਦਰ ਸਿੰਘ ਵੀ, ਨਵਜੋਤ ਸਿੱਧੂ ਵੀ ਇੰਡੀਅਨ ਨੈਸ਼ਨਲ ਕਾਂਗਰਸ ਦੇ ਨਾਲ।
ਸਿੱਧੂ ਪੋਸਟਰ, ਸਿੱਧੂ ਇਹ ਕਿਉਂ ਪੋਸਟਰ ਲਾਉਂਦੇ ਨੇ ਕਿ ਮੈਂ ਸੀਐਮ ਹੋ ਸਕਦਾਗਾ? ਇਹ ਪੋਸਟਰ ਕਿਉਂ ਲੱਗ ਰਿਹਾ ਹੈਗਾ? ਕਿਉਂ ਕੈਪਟਨ ਦੀ ਅਨਾਉਂਸਮੈਂਟ ਨਹੀਂ ਹੋ ਰਹੀ?
ਇਹ ਇਹ ਜ਼ਰੂਰੀ ਤੌਰ ਤੇ ਮੈਂ ਮਹਿਸੂਸ ਕਰਦਾ ਵੀ ਇਹ ਜਿਹੜੇ ਸਾਡੇ ਵਿਰੋਧੀ ਧਿਰ ਆ, ਉਹਨਾਂ ਦੀ ਸਾਜ਼ਿਸ਼ ਹੋ ਸਕਦੀ ਆ। ਅੰਮ੍ਰਿਤਸਰ ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ 'ਚ ਨਵਜੋਤ ਸਿੰਘ ਸਿੱਧੂ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਸੀ ਕਿ ਮੇਰੇ ਲੀਡਰ ਨੇ ਔਰ ਮੈਂ ਇਹਨਾਂ ਦੇ ਨਾਲ ਆ।
ਕਿਹਨੇ ਕੀਤੀ ਸਾਜ਼ਿਸ਼, ਕਿਹਨੇ ਕੀਤੀ ਹੈ? ਤੁਸੀਂ ਕਹਿੰਦੇ ਸਾਜ਼ਿਸ਼ ਹੈ ਕਿ ਨਹੀਂ?
ਸਾਜ਼ਿਸ਼ ਕੌਣ ਕਰ ਸਕਦਾ? ਸਾਜ਼ਿਸ਼ ਦੋ ਹੀ ਕਰ ਸਕਦੇ ਆ। ਪਰਸੈਪਸ਼ਨ ਕ੍ਰੀਏਟ ਕਰ ਰਹੇ ਨੇ ਉਹ ਜਿਹੜੇ ਕਹਿੰਦੇ ਉਹ ਕਾਮ ਹਮ ਕਾਮ ਕਰਤੇ ਰਹੇ, ਉਹ ਬਦਨਾਮ ਕਰਤੇ ਰਹੇ, ਜਿਵੇਂ ਇਹਨਾਂ ਦੇ ਹੱਥਾਂ ਨੂੰ ਬੇੜੀਆਂ ਪਾਈਆਂ ਸੀ ਕਿਸੇ ਨੇ ਦਿੱਲੀ 'ਚ। ਅਜਿਹੀ ਕੋਈ ਗੱਲ ਨਹੀਂ।
ਕਹਿੰਦੇ ਰਾਹੁਲ ਉਦੋਂ ਦੇ ਨਾਰਾਜ਼ ਨੇ ਕੈਪਟਨ ਦੇ ਨਾਲ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਕਾਂਗਰਸ ਦਾ ਪ੍ਰੈਜ਼ੀਡੈਂਟ ਬਣਨ 'ਚ ਦਮ ਨਹੀਂ ਹੈਗਾ ਰਾਹੁਲ ਗਾਂਧੀ 'ਚ ਅਜੇ, ਇਸੇ ਕਰਕੇ ਇਸ ਵਾਰ ਅਨਾਉਂਸਮੈਂਟ ਨਹੀਂ ਹੋ ਰਹੀ। ਪਹਿਲਾਂ ਅਨਾਉਂਸਮੈਂਟ ਹੋ ਜਾਂਦੀ ਤੇ ਤੁਹਾਡੇ ਯਾਦ ਆ, ਪਹਿਲਾਂ ਅਨਾਉਂਸਮੈਂਟ ਹੋ ਜਾਂਦੀ ਸੀ, ਕੈਪਟਨ ਕੋਲੇ ਸਭ ਕੁਝ ਹੁੰਦਾ ਸੀ। ਇਸ ਵਾਰ ਕੈਪਟਨ ਨੂੰ ਟਿਕਟਾਂ 'ਚ ਵੀ ਕਿਤੇ ਨਾ ਕਿਤੇ ਥੋੜਾ ਜਿਹਾ ਝਟਕਾ ਦਿੱਤਾ ਗਿਆ ਹੈਗਾ, ਆਪਦੇ ਖਾਸ ਬੰਦਿਆਂ ਨੂੰ ਵੀ ਨਹੀਂ ਕਈ ਥਾਂ ਦਬਾਅ 'ਚ।
ਇਹ ਇਹ ਤੁਹਾਡੀਆਂ ਪਰਸੈਪਸ਼ਨਸ ਨੇ, ਜਿਹੜੀਆਂ ਪਰਸੈਪਸ਼ਨਸ ਮੀਡੀਆ ਦਾ।
ਤੁਹਾਡੀ ਪਾਰਟੀ ਦੇ ਬੰਦੇ ਦੱਸਦੇ ਸਾਨੂੰ,
ਦੇਖੋ, ਮੈਂ ਮਹਿਸੂਸ ਕਰਦਾ, ਦੇਖੋ ਪਤਾ ਨਹੀਂ ਤੁਹਾਨੂੰ ਕੌਣ ਦੱਸ ਦਿੰਦਾ ਇਹੋ ਜਿਹੀਆਂ ਗੱਲਾਂ। ਸਾਡੇ ਦੇਖੋ, ਇਹ ਤਾਂ ਇਹ
ਤੁਹਾਡੀ ਪਾਰਟੀ ਦੇ ਬੰਦੇ ਸਾਨੂੰ ਇਹ ਗੱਲਾਂ ਦੱਸਦੇ ਨੇ, ਕਹਿੰਦੇ ਇੱਕ ਮੀਟਿੰਗ ਦੇ ਅੰਦਰ ਕੈਪਟਨ ਅਮਰਿੰਦਰ ਇਕੱਲੇ ਰਹਿ ਗਏ, ਗਹਿਲੋਤ ਇੱਕ ਪਾਸੇ, ਅੰਬਿਕਾ ਸੋਨੀ ਇੱਕ ਪਾਸੇ, ਚਰਨਜੀਤ।
ਇਹ ਬਿਲਕੁਲ ਗਲਤ ਇਹ ਬਿਲਕੁਲ ਗਲਤ ਗੱਲ ਹੈ, ਬਿਲਕੁਲ ਗਲਤ ਗੱਲ ਹੈ। ਜੋ ਕੈਂਡੀਡੇਚਰ ਇਸ ਵਾਰ ਕਾਂਗਰਸ ਨੇ ਕੀਤਾ, ਇੱਕ ਇੱਕ ਸੀਟ ਤੇ ਜਿੰਨੀ ਬ੍ਰੇਨਸਟਾਰਮਿੰਗ ਹੋਈ ਹੈ, ਇਹ ਤੱਕ ਕਾਂਗਰਸ ਦਾ ਇਤਿਹਾਸ ਨਹੀਂ। ਕਿਉਂਕਿ ਜਦੋਂ ਸਾਡੀਆਂ ਚਾਰ ਸੌ ਤੋਂ ਚੁਤਾਲੀ ਹੋਈਆਂ, ਅਸੀਂ ਚਿੰਤਨ ਮੰਥਨ ਕੀਤਾ, ਅਸੀਂ ਆਪਣੀਆਂ ਗਲਤੀਆਂ ਦਾ ਸੁਧਾਰ ਕਰਕੇ ਨਵੇਂ ਸਿਰੋਂ ਰੀਸਟ੍ਰੈਟਜਾਈਜ਼ ਕੀਤਾ ਆਪਣੇ ਆਪ ਨੂੰ। ਅਸੀਂ ਇਹਨਾਂ ਵਰਗੇ ਮੂਰਖ ਲੋਕ ਨਹੀਂ ਜਿਹੜੇ ਇੱਕ ਪਾਸੜ ਚੱਲਣ।
ਦਿੱਲੀ ਦਾ ਪੰਜਾਬ ਦਾ ਬੜਾ ਫਰਕ ਹੈ। ਐਸਵਾਈਐਲ ਦੇ ਮੁੱਦੇ ਤੁਸੀਂ ਗੱਲ ਕੀਤੀ ਆ, ਸਾਊਦਰਨ ਮਾਲਵੇ ਦੇ ਛੇ ਡਿਸਟ੍ਰਿਕਟ ਤੋਂ ਇਲਾਵਾ ਸਾਡਾ ਸਾਰਾ ਮੁਕਾਬਲਾ ਜਿਹੜਾ ਉਹ ਅਕਾਲੀ ਦਲ ਦੇ ਨਾਲ ਹੈ। ਚਾਹੇ ਨਾਰਦਰਨ ਮਾਲਵਾ ਲੈ ਲਓ, ਚਾਹੇ ਦੁਆਬਾ ਲੈ ਲਓ, ਚਾਹੇ ਮਾਝਾ ਲੈ ਲਓ। ਸੁੱਚੇ ਸਿੰਘ ਛੋਟੇਪੁਰ ਦੀ ਐਗਜ਼ਿਟ ਔਰ ਉਸ ਤੋਂ ਬਾਅਦ ਨਵਜੋਤ ਸਿੱਧੂ ਦਾ ਇਹਨਾਂ ਦੇ ਇਹਨਾਂ ਦੇ ਨਾਂ ਜੁਆਇਨ ਕਰਨਾ, ਕਿਉਂਕਿ ਆਮ ਆਦਮੀ ਪਾਰਟੀ ਨੇ ਸਿੱਖ ਸੈਂਟੀਮੈਂਟਸ ਔਰ ਪਲੀਜ਼ ਗੱਲ ਪੂਰੀ ਕਰਨ ਦਿਓ, ਸਿੱਖ ਸੈਂਟੀਮੈਂਟਸ ਔਰ ਪੰਜਾਬ ਦੀ ਪਲਸ ਨੂੰ ਨਹੀਂ ਸਮਝਿਆ।
ਕਾਂਗਰਸ
ਇਸ ਕਰਕੇ ਪੰਜਾਬ ਦੇ ਵਿੱਚ ਜੇ ਅੱਜ ਕੋਈ ਗੱਲ ਆ, ਜੇ ਕੋਈ ਪੈਨ ਪੰਜਾਬ ਪਾਰਟੀ ਦੀ ਇਸ ਵੇਲੇ ਜੇ ਕੋਈ ਕਹਿ ਲੋ ਕਿ ਪ੍ਰੈਜ਼ੈਂਸ ਹੈ ਤੇ ਇੰਡੀਅਨ ਨੈਸ਼ਨਲ ਕਾਂਗਰਸ ਦੀ ਆ, ਨਾ ਅਕਾਲੀ ਦਲ ਦੀ, ਨਾ ਇਹਨਾਂ ਦੀ।
ਕਾਂਗਰਸ ਆਮ ਆਦਮੀ ਪਾਰਟੀ ਤੋਂ ਇੰਨਾ ਡਰੀ ਕਿਉਂ ਹੋਈ ਹੈ? ਕਿਉਂਕਿ ਆਮ ਆਦਮੀ ਪਾਰਟੀ ਮੈਂ ਇੱਥੇ ਦੇਖ ਰਿਹਾ ਐਨ ਆਰ ਆਈ ਪ੍ਰਚਾਰ ਕਰ ਰਹੇ ਨੇ ਤੁਹਾਡੇ ਹਲਕੇ ਚ ਆ ਕੇ।
ਮੈਂ ਮੇਰੇ ਕੋਲ
ਕਾਂਗਰਸ ਕੀ ਗੱਲ ਹੈ ਕਿ ਕਾਂਗਰਸ ਕਿਉਂ ਡਰੀ ਹੋਈ ਹੈ? ਮੈਂ ਪੂਰੇ ਪੰਜਾਬ 'ਚ ਦੇਖ ਰਿਹਾ ਕਾਂਗਰਸ ਦਾ ਅਟੈਕ ਜ਼ਿਆਦਾ ਅਕਾਲੀਆਂ ਤੇ ਘੱਟ ਹੈ, ਆਮ ਆਦਮੀ ਪਾਰਟੀ ਤੇ ਜ਼ਿਆਦਾ ਹੈ।
ਲਾਲੀ ਮਜੀਠੀਆ ਨੂੰ ਤੁਸੀਂ ਅੱਜ ਸਵਾਲ ਕਰ ਰਹੇ ਨੇ ਤੇ ਲਾਲੀ ਮਜੀਠੀਆ ਨੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ। ਮੈਂ ਅੱਜ ਤੱਕ ਕਦੀ ਅੱਜ ਤੱਕ ਨਾ ਆਮ ਆਦਮੀ ਪਾਰਟੀ ਤੇ ਅਟੈਕ ਕੀਤਾ, ਨਾ ਮੈਨੂੰ ਇਹਦੀ ਕੋਈ ਲੋੜ ਆ, ਕਿਉਂਕਿ ਅਸੀਂ ਅਸੀਂ ਤਸ਼ੱਦਦ ਅਸੀਂ ਤਸ਼ੱਦਦ ਦੇ ਖਿਲਾਫ ਲੜੇ ਰੋ ਆ ਲੋਕ ਆ ਔਰ ਇਹ ਇਹਦੇ ਪਰਸੈਪਸ਼ਨ ਆ, ਇਹਨਾਂ ਤੋਂ ਡਰ ਰਹੇ ਨੇ।
ਤੁਹਾਡੇ ਹਲਕੇ ਦੀ ਸਥਿਤੀ ਹੋਰ ਆ, ਮੈਂ ਓਵਰਆਲ ਕਹਿ ਰਿਹਾ।
ਡਰ ਕਿਉਂ ਰਹੇ ਨੇ? ਅੱਜ ਤੱਕ ਸਾਡੇ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਕਲੀਅਰ ਚੈਲੰਜ ਕੀਤਾ ਵੀ ਪੰਜਾਬ ਦੀ ਕੋਈ ਵੀ ਸੀਟ ਸ਼੍ਰੀ ਕੇਜਰੀਵਾਲ ਚੁਣ ਲੈਣ, ਮੈਂ ਉੱਥੇ ਆਉਂਗਾ। ਔਰ ਬਾਅਦ ਚ ਪਹਿਲੋਂ ਕਹਿ ਰਹੇ ਸੀ ਇਹ ਰਲੇ ਨੇ, ਜਦੋਂ ਉੱਥੇ ਜਾ ਕੇ ਅੱਜ ਕੈਪਟਨ ਅਮਰਿੰਦਰ ਸਿੰਘ ਲੰਬੀ ਜਿੱਤ ਰਹੇ ਨੇ, ਜਦੋਂ ਉੱਥੇ ਉਹਨਾਂ ਨੇ ਲੰਬੀ ਤੋਂ ਪੇਪਰ ਫਾਈਲ ਕਰਤੇ, ਫਿਰ ਕਹਿਣ ਲੱਗੇ ਜੀ ਇਹਨਾਂ ਦਾ ਇਹਨਾਂ ਦਾ ਮੈਚ ਆ। ਤੁਸੀਂ ਮੈਨੂੰ ਦੱਸੋ ਕਿ ਇਹ ਜਿਹੜੇ ਕੇਜਰੀਵਾਲ ਜੀ ਨੇ ਆਪ ਆ ਕੇ, ਜੇ ਇਹਨਾਂ ਦੀ ਇੰਨੀ ਚੇਸ਼ਟਾ, ਇੱਛਾ ਸ਼ਕਤੀ ਇੰਨੀ ਸਟਰੋਂਗ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸੀਐਮ ਬਣਨਾ ਚਾਹੁੰਦੇ, ਤੇ ਫਿਰ ਇੱਥੇ ਆਏ ਕਿਉਂ ਨਹੀਂ? ਗੱਲਾਂ ਨਾ ਨਹੀਂ, ਗੱਲ ਇਹ ਆ ਜੇ ਬਲੀ ਹੋਈਏ ਤੇ ਬਲ ਦਿਖਲਾਈਏ, ਛਲਬਾਜੀ ਨਾ ਕਰੀਏ।
ਜੇ ਆਮ ਆਦਮੀ ਪਾਰਟੀ ਦੇ ਨਾਲ ਟੱਕਰ ਨਹੀਂ ਤਾਂ ਕਿਉਂ ਬਾਰ-ਬਾਰ ਕੈਪਟਨ ਅਮਰਿੰਦਰ ਸਿੰਘ ਤੇ ਹੋਰ ਲੋਕ ਵੀ ਨੇ ਜਿਹੜੇ ਤੁਹਾਡੀ ਪਾਰਟੀ ਦੇ, ਤੁਹਾਡੇ ਹਲਕੇ ਦੀ ਪੋਜੀਸ਼ਨ ਹੋਰ ਤਰ੍ਹਾਂ ਦੀ ਹੈ, ਬਾਕੀ ਥਾਵਾਂ ਦੇ ਉੱਤੇ ਜ਼ਿਆਦਾ ਅਟੈਕ ਆਮ ਆਦਮੀ ਪਾਰਟੀ ਦੇ ਰਹਿੰਦਾ।
ਚਲੋ ਬੜੀ ਖੁਸ਼ੀ ਹੈ ਕਿ ਤੁਸੀਂ ਇਹ ਗੱਲ ਤਾਂ ਮੰਨ ਗਏ ਕਿ ਇੱਥੇ ਪੋਜੀਸ਼ਨ ਹੋਰ ਤਰ੍ਹਾਂ ਦੀ। ਮੈਂ ਮਜੀਠੇ ਹਲਕੇ ਬਾਰੇ ਦੱਸਦਾ, ਲੋਕਾਂ ਨੇ ਗੁੱਸੇ ਦੇ ਵਿੱਚ, ਰੋਹ ਦੇ ਵਿੱਚ ਜੋ ਬਿਕਰਮ ਦਾ ਤਸ਼ੱਦਦ ਆ ਉਹਦੇ ਖਿਲਾਫ ਇੱਥੇ ਇੱਕ ਲੱਖ ਚੁਰੰਜਾ ਹਜ਼ਾਰ ਛੇ ਸੌ ਅੱਸੀ ਦੇ ਕਰੀਬ ਵੋਟਾਂ, ਉਹਦੇ ਵਿੱਚੋਂ ਜਿਹੜੀ ਆ ਇੱਥੇ ਪਚਾਸੀ ਨੱਬੇ ਪਰਸੈਂਟ ਵੋਟ ਪੋਲ ਹੋਣੀ ਆ ਤੇ ਪੱਚੀ ਤੀਹ ਹਜ਼ਾਰ ਜਿਹੜੀ ਆ ਉਹ ਇਹ ਦੋਵੇਂ ਵੰਡਣਗੇ ਆਪਸ ਵਿੱਚ। ਬਿਕਰਮ ਸਿੰਘ, just just a minute, Bikram Singh ਔਰ ਇਹ ਆਪਸ ਦੇ ਵਿੱਚ ਵੰਡਣਗੇ ਦੋਨੋਂ, ਔਰ ਬਾਕੀ ਦੀ ਜਿਹੜੀ ਲੱਖ ਇੱਕ ਲੱਖ ਦਸ ਹਜ਼ਾਰ ਵੋਟ ਆ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਮਜੀਠੇ ਪੈਣੀ ਆ।
ਪਿਛਲੀ ਵਾਰ ਪੀਪੀਪੀ
ਸਮੁੱਚੀ ਕਾਂਗਰਸ ਆ ਮੇਰੇ ਨਾਲ, ਮੇਰੇ ਡਿਸਟ੍ਰਿਕਟ ਕਾਂਗਰਸ ਦੇ ਪ੍ਰੈਜ਼ੀਡੈਂਟ ਖੜੇ ਨੇ ਔਰ ਵਾਈਸ ਪ੍ਰੈਜ਼ੀਡੈਂਟ ਪੰਜਾਬ ਦੇ ਖੜੇ ਨੇ
ਪਿਛਲੀ ਵਾਰ ਆਮ ਆਦਮੀ ਪਾਰਟੀ ਪਿਛਲੀ ਵਾਰ ਆਮ ਆਦਮੀ ਪਾਰਟੀ ਵੱਡਾ ਵੋਟ ਬੈਂਕ ਲੈ ਕੇ ਗਈ ਸੀ, ਚੌਵੀ ਪਰਸੈਂਟ ਤੋਂ ਉੱਪਰ ਲੋਕ ਸਭਾ 'ਚ ਮਿਲਿਆ ਸੀ ਉਹਨਾਂ ਨੂੰ।
ਜੀ।
ਤੁਹਾਨੂੰ ਪੀਪਲਜ਼ ਪਾਰਟੀ ਆਫ ਪੰਜਾਬ ਨੇ ਪੰਜ ਪਰਸੈਂਟ ਵੋਟਾਂ ਨਾਲ ਹਰਾਤਾ ਸੀ ਪਿਛਲੀ ਚੋਣ ਜਿਹੜੀ ਹਾਰੀ ਸੀ, ਤੇ ਹੁਣ ਤਾਂ ਫਿਰ ਉਦੋਂ ਜ਼ਿਆਦਾ ਪਰਸੈਂਟੇਜ ਲੈ ਕੇ ਜਾਣਗੇ, ਤੁਹਾਨੂੰ ਲੱਗਦਾ ਨਹੀਂ ਕਿ ਉਹਦਾ ਨੁਕਸਾਨ ਹੋਊ ਤੁਹਾਨੂੰ?
ਜੀ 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 ਜੀ। ਬਰਗਾੜੀ ਕਾਂਡ, ਚਿੱਟੀ ਮੱਖੀ ਤੇ ਚਿੱਟਾ, ਇਹਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਕਰਾਉਣੀਆਂ। ਉਸ ਵੇਲੇ ਸਾਡਾ ਤੇ ਉਹਨਾਂ ਦਾ ਗੈਪ ਇੰਨਾ ਨਹੀਂ ਸੀ। ਇਸ ਵੇਲੇ ਜਿਹੜਾ ਇੰਡੀਅਨ ਨੈਸ਼ਨਲ ਕਾਂਗਰਸ ਨੂੰ ਸਪੋਰਟ ਆ, ਇੱਕ ਪਰਸੈਪਸ਼ਨ ਬਣਦੀ ਹੈ ਕਿ ਜਿੱਤ ਕੌਣ ਸਕਦਾ, ਇਹਨਾਂ ਨੂੰ ਹਰਾ ਕੌਣ ਸਕਦਾ। ਉਹ ਪਰਸੈਪਸ਼ਨ ਕੈਪਟਨ ਅਮਰਿੰਦਰ ਸਿੰਘ ਦੀ, ਨਵਜੋਤ ਸਿੱਧੂ ਦੀ ਤੇ ਲਾਲੀ ਮਜੀਠੀਆ ਦੀ ਆ, ਬਾਕੀ ਕਿਸੇ ਦੇ ਨਹੀਂ। ਗੱਲਾਂ ਦੇ ਨਾਲ ਗੱਲ ਨਹੀਂ ਬਣਨੀ। ਕਾਲਰ ਸੇ ਪਕੜेंगे, ਇਹ ਕਰੇਂਗੇ, ਉਹ ਕਰੇਂਗੇ। ਪੰਜਾਬ ਦੇ ਲੋਕ ਜਾਣਦੇ ਆ ਵੀ ਕਿਹੜਾ ਗੈਂਡੇ ਵਾਂਗੂ ਸਿੱਧਾ ਜਾਂਦਾ, ਕਿਹੜਾ ਬਿਕਰਮ ਨਾਲ ਸਿੱਧਾ ਟਕਰਾਉਂਦਾ, ਕਿਹੜਾ ਕੈਪਟਨ ਅਮਰਿੰਦਰ ਸਿੰਘ ਤੋਂ ਇਲਾਵਾ ਕੋਈ ਹੋਰ ਵੀ ਹੈਗਾ ਜਿਹੜਾ ਬਾਦਲ ਨਾਲ ਸਿੱਧੀ ਗੱਲ ਕਰੇ, ਜਿਹੜਾ ਬਾਦਲ ਨੂੰ ਸਿੱਧਾ ਚੈਲੰਜ ਕਰੇ।
ਪਰ ਕੈਪਟਨ ਦੇ ਤੁਸੀਂ ਮਜੀਠੀਆ ਖਿਲਾਫ ਲੜਾਈ ਲੜਦੇ ਰਹੇ, ਕੈਪਟਨ ਤੱਕ ਉਹਨਾਂ ਨੂੰ ਕਹਿੰਦੇ ਰਹੇ ਕਿ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ, ਸਰੇਆਮ ਕਹਿੰਦੇ ਰਹੇ, ਹੁਣ ਤੱਕ ਕਹਿੰਦੇ ਨੇ ਕਿ ਸੀਬੀਆਈ ਜਾਂਚ ਨਹੀਂ ਹੋਣੀ ਚਾਹੀਦੀ।
ਕੈਪਟਨ ਕੈਪਟਨ
ਤੁਸੀਂ ਉਸ ਧਰਨੇ 'ਚ ਹੁੰਦੇ ਸੀ, ਮੇਰੇ ਯਾਦ ਆ, ਜਦੋਂ ਪ੍ਰਤਾਪ ਬਾਜਵਾ ਕਹਿੰਦੇ ਸੀਬੀਆਈ ਜਾਂਚ ਹੋਵੇ, ਕੈਪਟਨ ਕਹਿੰਦੇ ਸੀ ਨਾ ਹੋਵੇ।
ਜਿਸ ਵਕਤ ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਗੱਲ ਕੀਤੀ, ਇੱਕ ਤਾਂ ਪਹਿਲੀ ਗੱਲ ਕਿ ਉਸ ਵੇਲੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨਹੀਂ ਸੀ, ਉਹਨਾਂ ਦੇ ਜਾਤੀ ਵਿਊ ਸੀ, ਪਰ ਮੈਂ ਉਹਨਾਂ ਨੂੰ ਇਹ ਵੀ ਜਸਟ ਜਸਟ ਹੁੰਦੇ ਆ ਜੀ, ਹੁੰਦੇ ਆ, ਹੁੰਦੇ ਆ, ਹੁੰਦੇ ਆ, ਹੁੰਦੇ ਆ, ਹੁੰਦੇ ਆ ਜਨਾਬ, ਹੁੰਦੇ ਆ।
ਜਾਤੀ ਕੀ ਪੋਲੀਟੀਸ਼ੀਅਨ ਦੇ ਜਾਤੀ ਵਿਊ ਕਿਵੇਂ ਹੋ ਸਕਦੇ ਨੇ? ਕਿਸੇ ਵੀ ਪੋਲੀਟੀਸ਼ੀਅਨ ਦੇ ਜਾਤੀ ਵਿਊ ਨਹੀਂ ਹੋ ਸਕਦੇ ਜਦੋਂ ਉਹ ਇੱਕ ਪਬਲਿਕ ਫਿਗਰ ਆ, ਪਾਰਟੀ ਦਾ ਚਿਹਰਾ ਹੈਗਾ ਉਹ।
ਇਸ ਕਰਕੇ ਹੁੰਦੇ ਆ ਕਿ ਕਈ ਵਾਰੀ ਮੈਂ ਪਾਰਟੀ ਦੇ ਇੱਕ ਵਿਊ ਦੇ ਨਾਲ ਐਗਰੀ ਨਹੀਂ ਕਰ ਰਿਹਾ ਹੁੰਦਾ, ਪਰ ਪਾਰਟੀ ਦਾ ਡਿਸਪਲਿਨਡ ਸੋਲਜੀਅਰ ਦੇ ਹੋਣ ਕਰਕੇ once a decision is taken, we are with the party. All India Congress Committee, Pradesh Congress Committee, Lali Majithia ਔਰ ਸਾਰਿਆਂ ਨੇ ਅਸੀਂ ਡਰੱਗਸ ਦੇ ਖਿਲਾਫ ਇੱਕ ਜਿਹਾਦ ਖੜਾ ਕੀਤਾ ਸੀ, ਜਿਹੜਾ ਰਾਹੁਲ ਗਾਂਧੀ ਹੋਣਾ ਨੇ ਸਾਡੇ ਕੋਲ ਸ਼ੁਰੂ ਕਰਵਾਇਆ ਸੀ, ਔਰ ਮਜੀਠਾ, ਲੁਧਿਆਣਾ ਵੈਸਟ, ਚੱਬੇਵਾਲ, ਮਾਝਾ, ਦੁਆਬਾ, ਮਾਲਵਾ ਕਵਰ ਕਰਕੇ।
ਕੈਪਟਨ, ਮੈਂ ਕੈਪਟਨ ਦੇ ਨਹੀਂ ਆ ਰਹੇ ਤੁਸੀਂ, ਮੈਂ
ਜਸਟ ਮੈਂ ਆ ਰਿਹਾ, ਮੈਂ ਤੁਹਾਨੂੰ ਜਵਾਬ ਦਵਾਂਗਾ। ਮੈਂ ਇਨ ਟੋਟੈਲਿਟੀ, ਤੁਸੀਂ ਪੀਸ ਮੀਲ ਜਵਾਬ ਨਾ ਨਾ ਮੰਗੋ।
ਕਾਂਗਰਸ ਨੇ ਕੀਤਾ, ਮੈਂ ਕਹਿ ਰਿਹਾ ਕਿ ਕੈਪਟਨ ਕਿਉਂ ਨਹੀਂ?
ਮੈਂ ਮੇਰੀ ਗੱਲ ਸੁਣੋ, ਮੇਰੀ ਗੱਲ ਪੂਰੀ ਕਰਨ ਦਿਓ ਨਾ ਜੀ ਮੈਨੂੰ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਦ ਕੈਪਟਨ ਅਮਰਿੰਦਰ ਸਿੰਘ ਹੋਣਾ ਨੂੰ ਅਸੀਂ ਸਵਾਲ ਕੀਤਾ ਸੀ, ਤੁਸੀਂ ਇਹ ਕਹਿ ਰਹੇ ਸੀ ਜਾਤੀ ਤੌਰ ਤੇ ਕੀਤਾ, ਉਹ ਕਹਿੰਦੇ ਮੇਰਾ ਬੇਟੇ ਮੇਰਾ ਮਕਸਦ ਸਿਰਫ ਇਹ ਸੀ ਕਿ ਪੰਜਾਬ ਜਿਹੜੀ ਪੁਲਿਸ ਆ, ਇਹ ਜੇ ਇਮੀਡੀਏਟਲੀ ਡਿਸੀਜਨ ਕਰੇ ਤੇ ਜ਼ਿਆਦਾ ਬੈਟਰ ਹੋਏਗਾ, ਕਿਉਂਕਿ ਸੀਬੀਆਈ 'ਚ ਜਾ ਕੇ ਕੇਸਿਸ ਰੁੱਲ ਜਾਂਦੇ ਆ।
ਉਹ ਤਾਂ ਹੁਣ ਵੀ ਦੇਖੋ, ਰਾਹੁਲ ਗਾਂਧੀ ਇਹ ਗੱਲ ਕਹਿੰਦੇ ਰਹੇ, ਉਹ ਹੁਣ ਵੀ ਕਹਿੰਦੇ ਨੇ ਇਹ ਗੱਲ, ਕੈਪਟਨ ਹੁਣ ਵੀ ਇਹ ਗੱਲ ਕਹਿੰਦੇ ਨੇ ਕਿ ਮੇਰੀ ਪੋਜੀਸ਼ਨ ਠੀਕ ਸੀ, ਮੇਰੀ ਪੋਜੀਸ਼ਨ ਠੀਕ ਆ।
ਔਰ ਹੁਣ ਉਹਨਾਂ ਨੇ
ਜਦੋਂ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਕੈਪਟਨ ਅਮਰਿੰਦਰ ਨੂੰ ਬਿਕਰਮ ਮਜੀਠੀਆ ਅੰਕਲ ਕਹਿੰਦੇ ਨੇ, ਇਹਨਾਂ ਦੀਆਂ ਰਿਸ਼ਤੇਦਾਰੀਆਂ ਨੇ, ਇਹ ਆਪਸ ਦੋਸਤ ਨੇ, ਇਹਨਾਂ ਦੇ ਫਾਦਰ ਸਾਹਿਬ ਤੇ ਆਪਸ ਦੋਸਤ ਨੇ, ਫਿਰ ਕਿਉਂ ਕੈਪਟਨ ਅਮਰਿੰਦਰ ਸਿੰਘ ਹੁਣ ਤੱਕ ਇਹ ਗੱਲ ਨਹੀਂ ਕਹਿੰਦੇ? ਤੁਸੀਂ ਲੜਾਈ ਲੜ ਰਹੇ ਹੋ ਤੇ ਕੈਪਟਨ ਅਮਰਿੰਦਰ ਸਿੰਘ ਹੁਣ ਤੱਕ ਵੀ ਕਹਿੰਦੇ ਮੇਰਾ ਸਟੈਂਡ ਠੀਕ ਹੈ।
ਮੇਰੇ ਵੀਰ ਬੜੇ ਇਹੋ ਜਿਹੇ ਨੇ ਜਿਨ੍ਹਾਂ ਦੇ ਅੰਕਲ, ਭਾਬੀ, ਜਿਨ੍ਹਾਂ ਦੇ ਬਹਿਨੋਈ ਜਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਸਾਲਾ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਦੇ, ਚਾਹੇ ਅਕਾਲੀ ਦਲ ਚ ਨੇ, ਚਾਹੇ ਉਹ ਇੰਡੀਅਨ ਨੈਸ਼ਨਲ ਕਾਂਗਰਸ ਚ ਨੇ। ਮੈਂ ਬਾਈ ਨੇਮ ਵੀ ਤੁਹਾਨੂੰ ਦੱਸ ਸਕਦਾ। ਅਮਨ ਅਰੋੜਾ ਉਹਨਾਂ ਦੀ ਗੱਲ ਕਰ ਲਓ, ਮੇਰੇ ਵੀਰ ਨੇ ਸੁਖਪਾਲ ਖਹਿਰਾ, I have very good relations with them personally. ਲੇਕਿਨ ਹੁਣ ਆਪਾਂ ਇਹ ਕਹਿ ਦਈਏ ਕਿ ਉਹ ਫਿਰ ਅਕਾਲੀ ਦਲ ਨਾਲ ਰਲ ਗਏ ਕਿ ਕਾਂਗਰਸ ਨਾਲ ਰਲ ਗਏ, ਇਹ ਨਹੀਂ ਗੱਲਾਂ ਹੁੰਦੀਆਂ। ਇਹ ਤੇ ਮੈਂ ਤੁਹਾਨੂੰ ਦੱਸਿਆ ਕਿ
ਇਹਦਾ ਮਤਲਬ ਜਿਹੜੇ ਲੀਡਰ ਇੱਕ ਦੂਜੇ ਖਿਲਾਫ ਬਿਆਨ ਦਿੰਦੇ ਨੇ ਉਹ ਇੱਕ ਵੱਖ ਮਸਲਾ, ਜਨਤਾ ਲਈ ਉਹ ਸਿਰਫ ਬਾਕੀ ਆਪਦੀਆਂ
ਬਿਲਕੁਲ ਸਮਾਜਿਕ ਤੇ ਪੋਲੀਟੀਕਲ ਰਿਸ਼ਤੇ ਅਲੱਗ ਹੁੰਦੇ ਆ। ਸਿਆਸਤ ਦੇ ਵਿੱਚ ਪਿਓ ਪੁੱਤ ਨੂੰ ਨਹੀਂ ਪੁੱਛਦਾ, ਪਿਓ ਪੁੱਤ ਦੇ ਸਾਹਮਣੇ ਖਲੋਂਦਾ, ਇੱਥੇ ਚਾਚੇ ਭਤੀਜੇ ਦੀ ਗੱਲ।
ਪਰ ਲੋਕਾਂ ਦੇ ਤਾਂ ਸਿਰ ਪਾੜ ਜਾਂਦੇ ਨੇ, ਤਾਂ ਕਾਂਗਰਸੀ ਅਕਾਲੀ ਜਿਹੜੇ ਲੋਕ ਹੁੰਦੇ ਨੇ ਉਹ ਤਾਂ ਸਿਰ ਪਾੜਨ ਤੱਕ ਚਲੇ ਜਾਂਦੇ ਨੇ ਲੀਡਰਾਂ ਦੇ ਕਹਿਣ ਤੇ। ਇਹਦਾ ਮਤਲਬ ਲੋਕ ਬੇਵਕੂਫ ਨੇ ਫਿਰ।
ਲੋਕਾਂ ਦਾ ਮੈਨੂੰ ਪਤਾ ਨਹੀਂ, ਲਾਲੀ ਮਜੀਠੀਆ ਦਾ ਤੇ ਸਿਰ ਵੀ ਪਾਟਾ ਸੀ ਤੇ ਹਸਪਤਾਲ 'ਚ ਵੀ ਰਿਹਾ ਸੀ, ਤੇ ਉਹਦੇ ਬਾਅਦ ਵੀ ਜਿਹੜੀ ਗੁਰੂ ਦੇ ਗੁਰੂ ਦੇ ਸਿੱਖ ਨੇ ਅਰਦਾਸ ਕੀਤੀ, ਪੂਰੀ ਕੀਤੀ ਸੀ ਜਾ ਕੇ ਬਿਕਰਮ ਦੀ ਕੋਠੀ ਘੇਰੀ।
ਤੁਸੀਂ ਹੁਣ ਕਦੇ ਕੈਪਟਨ ਨੂੰ ਕਿਹਾ, ਤੁਸੀਂ ਹੁਣ ਕਦੇ ਕੈਪਟਨ ਨੂੰ ਕਿਹਾ ਕਿ ਕੈਪਟਨ ਸਾਹਿਬ ਤੁਸੀਂ ਸੀਬੀਆਈ ਜਾਂਚ ਮੰਗ ਕਰੋ?
ਇਹ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਹੀ ਕਹਿੰਦੇ ਕਿ ਪੁੱਠਾ ਲਟਕਾਉਂਗਾ ਹੁਣ ਇਹਨੂੰ ਮੈਂ, ਜਿਹੜੇ ਕਹਿੰਦੇ ਵੀ ਚਾਚਾ ਭਤੀਜਾ ਆ ਆ ਜਾਣਾ ਸਤਾਈ ਤਰੀਕ ਨੂੰ ਇੱਥੇ ਰਾਹੁਲ ਗਾਂਧੀ ਜੀ ਵੀ ਆ ਰਹੇ ਆ, ਕੈਪਟਨ ਅਮਰਿੰਦਰ ਵੀ ਆ ਰਹੇ, ਨਵਜੋਤ ਸਿੰਘ ਸਿੱਧੂ ਵੀ ਆ ਰਹੇ ਆ। ਉਦੋਂ ਚੈਨਲ ਲੈ ਆਇਓ ਤੇ ਆਣ ਕੇ ਸੁਣ ਲਿਓ ਵੀ ਕੀ ਕਹਿੰਦੇ ਕੈਪਟਨ ਅਮਰਿੰਦਰ ਫਸਟ ਹੈਂਡ।
ਸੋ ਇਹ ਸਨ ਲਾਲੀ ਮਜੀਠੀਆ, ਬੜੇ ਬੇਬਾਕੀ ਦੇ ਨਾਲ ਉਹਨਾਂ ਨੇ ਜਵਾਬ ਦਿੱਤੇ ਨੇ ਸਾਰੀਆਂ ਗੱਲਾਂ ਦੇ। ਉਹਨਾਂ ਦਾ ਦਾਅਵਾ ਕਿ ਇਸ ਸੀਟ ਦੇ ਉੱਤੋਂ ਉਹ ਜਿੱਤਣ ਜਾ ਰਹੇ ਨੇ ਔਰ ਵੱਡੇ ਪੱਧਰ ਦੇ ਉੱਤੇ ਲੋਕ ਉਹਨਾਂ ਨੂੰ ਸਪੋਰਟ ਕਰਨਗੇ। ਲਾਲੀ ਮਜੀਠੀਆ ਦਾ ਇਹ ਵੀ ਕਹਿਣਾ ਕਿ ਜੋ ਕੁਝ ਪਿਛਲੇ ਸਮੇਂ ਨਸ਼ੇ ਦਾ ਹੋਇਆ, ਬੇਅਦਬੀ ਕਾਂਡ ਹੋਇਆ, ਚਿੱਟੀ ਮੱਖੀ, ਇਹ ਅਕਾਲੀ ਦਲ ਨੂੰ ਡੈਮੇਜ ਕਰੇਗਾ ਔਰ ਜ਼ਿਆਦਾਤਰ ਸੀਟਾਂ ਤੇ ਲੜਾਈ ਅਕਾਲੀ ਦਲ ਵਰਸਸ ਕਾਂਗਰਸ ਹੈ, ਨਾ ਕਿ ਕਾਂਗਰਸ ਵਰਸਸ ਆਮ ਆਦਮੀ ਪਾਰਟੀ ਜਾਂ ਅਕਾਲੀ ਦਲ ਵਰਸਸ ਆਮ ਆਦਮੀ ਪਾਰਟੀ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਸਾਂਝਾ, ਮਜੀਠਾ।